ਦਸਤਾਰ ਸਜਾਈ ਹੈ ਬਾਈ ਜੀ ਦੇ ਤੇ ਅੱਖਾਂ ਬੰਨ੍ਹ ਕੇ ਸਜਾਈ ਹੈ, ਫਿਰ ਔਖਾ ਨਹੀਂ ਲੱਗਦਾ ਅੱਖਾਂ ਬੰਨ੍ਹ ਕੇ ਦਸਤਾਰ ਸਜਾਉਣੇ ਹੋ? ਕਿਵੇਂ ਸਜਾਉਣੇ ਹੋ, ਕਿਵੇਂ ਸਿੱਖਿਆ ਸਾਰਾ?
ਨਹੀਂ ਨਹੀਂ ਜੀ, ਰੂਟੀਨ ਬਣ ਜਾਂਦੀ ਹੈ ਜੀ। ਲਗਾਤਾਰ 10 ਸਾਲ ਤੋਂ ਮੈਂ ਦਸਤਾਰ ਸਜਾ ਰਿਹਾ ਜੀ। ਰੂਟੀਨ ਬਣ ਜਾਂਦੀ ਹੈ, ਕੋਈ ਔਖਾ ਨਹੀਂ, ਕੋਈ ਵੀ ਕਰ ਸਕਦਾ ਪ੍ਰੈਕਟਿਸ ਨਾਲ ਜੀ।
ਨੌਜਵਾਨਾਂ 'ਚ ਉਤਸ਼ਾਹ ਬਹੁਤ ਜ਼ਿਆਦਾ ਹੈ। ਦੇਖੋ, ਇੱਥੇ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ ਕਿੰਨਾ ਇਕੱਠ ਦੇਖਣ ਨੂੰ ਮਿਲ ਰਿਹਾ।
ਖਾਲਸੇ ਦੇ ਸਾਜਨਾ ਦਿਵਸ ਵਿਸਾਖੀ ਮੌਕੇ ਸਿੱਖ ਕੌਮ ਦੇ ਚੌਥੇ ਤਖਤ Takht Sri Damdama Sahib ਵਿਖੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਦੇਸ਼ ਵਿਦੇਸ਼ ਤੋਂ ਨਤਮਸਤਕ ਹੋਣ ਲਈ ਪੁੱਜੀਆਂ ਨੇ। ਸੰਗਤਾਂ ਲਈ ਜਿੱਥੇ ਵੱਖ-ਵੱਖ ਪਦਾਰਥਾਂ ਦੇ ਲੰਗਰ ਲਗਾਏ ਗਏ ਨੇ, ਉੱਥੇ ਹੀ ਨੌਜਵਾਨਾਂ ਨੇ ਇੱਥੇ ਇੱਕ ਵੱਖਰਾ ਲੰਗਰ ਲਗਾਇਆ ਹੈ। ਲੰਗਰ ਲਗਾਇਆ ਦਸਤਾਰਾਂ ਦਾ। ਨੌਜਵਾਨਾਂ ਵੱਲੋਂ ਹੋਰਨਾਂ ਨੌਜਵਾਨਾਂ ਨੂੰ ਦਸਤਾਰਾਂ ਸਜਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਉਹਨਾਂ ਦੇ ਸੋਹਣੀਆਂ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾਈਏ ਕਿ ਸੋਹਣੀਆਂ ਦਸਤਾਰਾਂ ਸਜਾ ਕੇ ਖੁਦ ਨੌਜਵਾਨ ਖੜੇ ਨੇ ਤੇ ਹੋਰ ਨੌਜਵਾਨਾਂ ਦੇ ਵੀ ਸੋਹਣੀਆਂ ਦਸਤਾਰਾਂ ਸਜਾ ਰਹੇ ਨੇ। ਛੋਟੇ ਛੋਟੇ ਬੱਚਿਆਂ ਨੂੰ ਦਸਤਾਰਾਂ ਸਜਾਉਣ ਲਈ ਪ੍ਰੇਰਿਤ ਕਰ ਰਹੇ ਨੇ, ਉਹਨਾਂ ਦੇ ਦਸਤਾਰਾਂ ਵੀ ਸਜਾ ਰਹੇ ਨੇ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਸਿੱਖੀ ਨਾਲ ਜੋੜਿਆ ਜਾ ਸਕੇ। ਨੌਜਵਾਨ ਪੀੜ੍ਹੀ ਜਿਹੜੀ ਨਸ਼ੇ 'ਚ ਗਲਤ ਹੁੰਦੀ ਜਾ ਰਹੀ ਹੈ, ਉਹਨੂੰ ਸਿੱਖੀ ਨਾਲ ਜੋੜਿਆ ਜਾ ਸਕੇ। ਇਸ ਕਰਕੇ ਵੱਡਾ ਉਪਰਾਲਾ ਜਿਹੜਾ ਨੌਜਵਾਨਾਂ ਵੱਲੋਂ ਕੀਤਾ ਗਿਆ। ਖੁਦ ਵੀ ਨੌਜਵਾਨਾਂ ਨੇ ਬਹੁਤ ਸੋਹਣੀਆਂ ਦਸਤਾਰਾਂ ਜਿਹੜੀਆਂ ਇੱਥੇ ਸਜਾਈਆਂ ਹੋਈਆਂ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੜ ਨੇ ਸਜਾਏ ਹੋਏ ਨੇ ਤੇ ਦਰਸ਼ਕ ਵੀ ਵੱਡੀ ਗਿਣਤੀ ਵਿੱਚ, ਸੰਗਤਾਂ ਵੀ ਜਿਹੜੀਆਂ ਇੱਥੇ ਪੁੱਜ ਰਹੀਆਂ ਨੇ। ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਲੰਗਰ ਬਹੁਤ ਨੇ, ਪਦਾਰਥਾਂ ਦੇ ਲੰਗਰ ਨੇ। ਕੋਈ ਕਹਿੰਦਾ ਭੱਲੇ ਖਾ ਜਾਓ, ਕੋਈ ਕਹਿੰਦਾ ਜੀ ਚੌਲ ਖਾ ਜਾਓ, ਕੋਈ ਅਲੱਗ-ਅਲੱਗ ਲੰਗਰ ਹੈ। ਤੁਸੀਂ ਇਹ ਦਸਤਾਰਾਂ ਦਾ ਲੰਗਰ ਲਾਇਆ, ਕੀ ਮਕਸਦ ਹੈ, ਕਿਸ ਤਰ੍ਹਾਂ ਦਾ ਮੈਸੇਜ ਦਿੱਤਾ ਤੁਸੀਂ?
ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਸ਼ਹੀਦ ਭਾਈ ਤਾਰੂ ਸਿੰਘ ਦਸਤਾਰ ਸਿਖਲਾਈ ਸੇਵਾ ਸੁਸਾਇਟੀ ਅਤੇ ਦਸਤਾਰ ਇਹ ਖਾਲਸਾ, ਮਤਲਬ ਕਿ ਬਾਬਾ ਫਤਿਹ ਸਿੰਘ ਦਸਤਾਰ ਵੱਲੋਂ ਇਹ ਲੰਗਰ ਦਸਤਾਰਾਂ ਦੇ ਲਾਏ ਆ। ਅੱਜ ਦੇ ਟਾਈਮ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਉਹ ਪਤਿਤ ਪੁਣੇ ਵੱਲ ਵੱਧ ਰਹੀ ਹੈ ਜਾਂ ਨਸ਼ੇ ਵੱਲ ਵੱਧ ਰਹੀ ਹੈ। ਜੇ ਆਪਾਂ ਚਾਹੁੰਦੇ ਵਾਕਈ ਜਿਹੜੇ ਅੱਜ ਆਪਾਂ ਖਾਲਸੇ ਦੀ ਪਵਿੱਤਰ ਧਰਤੀ Takht Sri Damdama Sahib ਤਲਵੰਡੀ ਸਾਬੋ ਆਏ ਆ, ਆਪਾਂ ਇੱਥੇ ਨਤਮਸਤਕ ਹੋਣਾ ਆ। ਇੱਥੇ ਨਤਮਸਤਕ ਹੋਇਆਂ ਦਾ ਤਾਂ ਹੀ ਫਾਇਦਾ ਜੇ ਆਪਾਂ ਸਿਰਾਂ ਤੇ ਸੋਹਣੀਆਂ ਦਸਤਾਰਾਂ ਸਜਾ ਕੇ ਜਾਈਏ, ਗੁਰੂ ਦੇ ਸਿੱਖ ਸਜੀਏ। ਜ਼ਿਆਦਾਤਰ ਕੀ ਹੁੰਦਾ ਹੈ, ਮੇਲੇ ਜਿਵੇਂ ਸ਼ਹੀਦੀ ਜੋੜ ਮੇਲੇ ਹੋ ਗਏ, ਉਹਨਾਂ ਨੂੰ ਗਲਤ ਰੰਗਤ ਦਿੱਤੀ ਜਾ ਰਹੀ ਸੀ ਵੀ ਤੁਸੀਂ ਚੰਡੋਲਾਂ ਤੇ ਝੂਟੇ ਲੈ ਕੇ ਮੁੜ ਜਾਓ, ਮੇਲਿਆਂ 'ਤੇ ਊਂ ਗੇੜੇ ਕੱਢ ਕੇ। ਪਰ ਜਿਹੜਾ ਸਾਡਾ ਸਿੱਖੀ ਸਿਧਾਂਤ ਹੈ, ਜਿਹੜਾ ਸਾਡਾ ਸਿੱਖ ਵਿਰਸਾ ਹੈ ਜਾਂ ਸਾਡਾ ਜਿਹੜਾ ਸਿੱਖ ਇਤਿਹਾਸ ਹੈ, ਜੇ ਆਪਾਂ ਗੱਲ ਕਰੀਏ ਸਾਲ ਦੇ ਵਿੱਚ 365 ਦਿਨ ਘੱਟ ਪੈਂਦੇ ਆ ਵੀ ਸਾਡੇ ਕੋਲੇ ਇੰਨੇ ਜ਼ਿਆਦਾ ਸਾਡੇ ਕੌਮ ਦੇ ਸ਼ਹੀਦ ਹੈ। ਅਸੀਂ ਇਹਨਾਂ ਸ਼ਹੀਦਾਂ ਵੱਲੋਂ ਜਿਹੜੀ ਡੁੱਲਿਆ ਖੂਨ ਹੈ, ਜਿਹੜੀ ਇਹ ਸਾਡੇ ਗੁਰੂ ਸਾਹਿਬਾਨਾਂ ਵੱਲੋਂ ਦਿੱਤੀ ਹੋਈ ਦਸਤਾਰ ਹੈ, ਅਸੀਂ ਇਹਦਾ ਮਤਲਬ ਕਿ ਪ੍ਰਚਾਰ ਕਰ ਰਹੇ ਹਾਂ ਜੀ।
ਅੱਜ ਤੁਸੀਂ ਦਸਤਾਰ ਸਜਾਈ ਹੈ ਬਾਈ ਜੀ ਦੇ ਤੇ ਅੱਖਾਂ ਬੰਨ੍ਹ ਕੇ ਸਜਾਈ ਹੈ, ਫਿਰ ਔਖਾ ਨਹੀਂ ਲੱਗਦਾ ਅੱਖਾਂ ਬੰਨ੍ਹ ਕੇ ਦਸਤਾਰ ਸਜਾਉਣੇ ਹੋ? ਕਿਵੇਂ ਸਜਾਉਣੇ ਹੋ, ਕਿਵੇਂ ਸਿੱਖਿਆ ਸਾਰਾ?
ਨਹੀਂ ਨਹੀਂ ਜੀ, ਰੂਟੀਨ ਬਣ ਜਾਂਦੀ ਹੈ ਜੀ। ਲਗਾਤਾਰ 10 ਸਾਲ ਤੋਂ ਮੈਂ ਦਸਤਾਰ ਸਜਾ ਰਿਹਾ ਜੀ। ਰੂਟੀਨ ਬਣ ਜਾਂਦੀ ਹੈ, ਕੋਈ ਔਖਾ ਨਹੀਂ, ਕੋਈ ਵੀ ਕਰ ਸਕਦਾ ਪ੍ਰੈਕਟਿਸ ਨਾਲ ਹੈ ਜੀ। ਬਾਕੀ ਜਿਹੜੀ ਲਾਈਨ 'ਚ ਆਪਾਂ ਪੈ ਜਾਈਏ, ਉਹੋ ਜਿਹਾ ਅੱਗੇ ਲਾਈਨ ਮਿਲੀ ਜਾਂਦੀ ਹੈ।
ਖੁਦ ਵੀ ਤੁਸੀਂ ਬਹੁਤ ਸੋਹਣੀ ਦਸਤਾਰ ਸਜਾਈ ਹੋਈ ਹੈ, ਫਿਰ ਕਿੰਨਾ ਟਾਈਮ ਲਾਉਣੇ ਹੋ? ਪੂਰਾ ਸਜਾ ਕੇ ਆਏ ਹੋ ਤੁਸੀਂ ਅੱਜ?
ਇਹਨੂੰ ਲੱਗ ਜਾਏ ਡਬਲ ਲੜੀ ਦਸਤਾਰ ਜੀ, 1.5 ਘੰਟਾ ਲੱਗ ਜਾਂਦਾ ਜੀ। ਇਹ 10 ਮੀਟਰ ਦਸਤਾਰ ਸਜਾਉਣਾ ਜੀ ਮੈਂ, ਰੂਬੀਆ ਵੈਲ ਜੀ।
ਅੱਜ ਕਿਸ ਤਰ੍ਹਾਂ ਦਾ ਉਤਸ਼ਾਹ ਜਿਹੜਾ ਨੌਜਵਾਨਾਂ 'ਚ ਦੇਖਣ ਨੂੰ ਮਿਲਿਆ? ਕਿੰਨੇ ਕੁ ਨੌਜਵਾਨ ਤੁਹਾਡੇ ਇੱਥੇ ਆਏ ਇਸ ਕੈਂਪ ਵਿੱਚ? ਬਾਬਾ ਜੀ ਦੇ ਵੀ ਦਸਤਾਰ ਸਜਾਈ ਹੈ, ਹੋਰ ਸੰਗਤਾਂ ਵੀ ਆਈਆਂ।
ਨੌਜਵਾਨਾਂ 'ਚ ਉਤਸ਼ਾਹ ਬਹੁਤ ਜ਼ਿਆਦਾ ਹੈ। ਦੇਖੋ, ਇੱਥੇ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ ਕਿੰਨਾ ਇਕੱਠ ਦੇਖੋ ਮਿਲ ਰਿਹਾ। ਇੱਥੇ ਪੱਗਾਂ ਸਿੱਖਣ ਨੂੰ ਵੀ ਮਿਲ ਰਹੀਆਂ ਨੇ, ਇਹਨਾਂ ਨੂੰ ਸਮਝਾਈਆਂ ਵੀ ਜਾਣਗੀਆਂ ਇੱਥੇ ਵੀ ਕਿੱਦਾਂ ਕਿੱਦਾਂ, ਕਿੰਨੋਂ ਕਿੱਥੋਂ ਕਿਵੇਂ ਲੜ ਮੋੜਨਾ, ਕਿੱਥੋਂ ਕਰਨਾ। ਠੀਕ ਹੈ, ਜੋ ਕਿਸੇ ਕੋਲੇ ਇੱਥੇ ਪੱਗ ਨਹੀਂ ਹੈਗੀ, ਉਹਦਾ ਵੀ ਅਸੀਂ ਉਹ ਰੱਖਿਆ ਹੋਇਆ ਸਿਸਟਮ ਵੀ ਪੱਗ ਬੰਨੋ। ਸਾਡਾ ਮੇਨ ਮੋਟਿਵ ਇਹੀ ਹੈ ਕਿ ਪੱਗਾਂ ਵਾਲਾ ਪੰਜਾਬ, ਨਸ਼ਿਆਂ ਨੂੰ ਛੱਡੋ, ਸਿੱਖੀ ਵੱਲ ਮੁੜ ਕੇ ਆਓ ਤੁਸੀਂ। ਠੀਕ ਹੈ, ਜੋ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਪੱਗ ਬੰਨਣ 'ਚ, ਪੱਗ ਸਿੱਖਣ 'ਚ, ਅਸੀਂ ਹਾਜ਼ਰ ਹਾਂ। ਇਹਨਾਂ ਨਾਲ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਸਾਰੇ ਕਾਸੇ ਤੇ, ਮਤਲਬ ਜੋ ਵੀ ਸਾਨੂੰ ਮਿਲਦਾ, ਜਿੱਥੋਂ ਵੀ ਸਾਧਨ ਇਹਨਾਂ ਨੂੰ ਹੈ, ਅਸੀਂ ਸਾਰਾ ਸਾਧਨ ਪ੍ਰੋਵਾਈਡ ਕਰਦੇ ਹਾਂ ਬੰਦਿਆਂ ਨੂੰ।
ਤੁਸੀਂ ਖੁਦ ਵੀ ਸਾਰੇ ਬਹੁਤ ਸੋਹਣੀਆਂ ਸਜਾ ਕੇ ਆਏ ਹੋ, ਇੱਕ ਤਰ੍ਹਾਂ ਦਾ ਦੇਖ ਕੇ ਬੜਾ ਆਨੰਦ ਆਉਂਦਾ ਹੈ ਤੇ ਦੇਖ ਕੇ ਖੁਸ਼ ਹੁੰਦੇ ਨੇ ਸੰਗਤਾਂ ਤੁਹਾਨੂੰ।
ਜੀ, ਇਹ ਵੀ ਅਸੀਂ ਆਪ ਸਾਨੂੰ ਇਹ ਹੁੰਦਾ, ਦੇਖੋ ਸਾਨੂੰ ਜੇ ਕੋਈ ਦੋ ਬੰਦੇ ਵੀ ਜਾਣਦੇ ਨੇ, ਅਸੀਂ ਦਸਤਾਰ ਸੋਹਣੀ ਬੰਨਾਂਗੇ, ਉਹ ਚਾਰ ਜਣਿਆਂ ਨੂੰ ਪਤਾ ਲੱਗੂਗਾ ਅੱਗੇ। ਠੀਕ ਹੈ, ਸੋਹਣੀ ਦਸਤਾਰ ਦੇਖ ਕੇ ਹਰ ਕੋਈ ਆਊਗਾ। ਆਪਦੀ ਲੁੱਕ ਵਧੀਆ ਰੱਖੋ, ਆਪਦੀ ਸੋਹਣੀ ਦਸਤਾਰ ਬੰਨੋ। ਸਾਰਿਆਂ ਨੂੰ ਅਸੀਂ ਇਹੀ ਸੁਨੇਹਾ ਦਿੰਨੇ ਹਾਂ ਵੀ ਆਪਦਾ ਪ੍ਰੋਪਰ ਸਿੱਖੀ ਤੁਸੀਂ ਅਪਣਾਓ। ਜ਼ਰੂਰੀ ਨਹੀਂ ਅੰਮ੍ਰਿਤ ਛਕਣਾ, ਅੰਮ੍ਰਿਤ ਛਕਣਾ ਉਹ ਵੀ ਵਧੀਆ ਚੰਗਾ, ਬਟ ਜੇ ਤੁਸੀਂ ਨਹੀਂ ਅੰਮ੍ਰਿਤ ਛਕ ਸਕਦੇ ਹਜੇ, ਬਟ ਤੁਸੀਂ ਦਸਤਾਰ ਸੋਹਣੀ ਸਜਾ ਸਕਦੇ ਹੋ, ਆਪਦੀ ਲੁੱਕ ਸੋਹਣੀ ਬਣਾ ਸਕਦੇ ਹੋ, ਆਪਦਾ ਦਾੜੀ ਕੇਸ ਰੱਖ ਸਕਦੇ ਹੋ ਤੁਸੀਂ।
ਬਿਲਕੁਲ, ਦਸਤਾਰਾਂ ਸਜਾਉਣ ਦੀ ਜਿਹੜੀ ਟ੍ਰੇਨਿੰਗ ਇੱਥੇ ਦਿੱਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾਈਏ ਪਹਿਲਾਂ ਕਿ ਕਿਸ ਤਰ੍ਹਾਂ ਨੌਜਵਾਨ ਨੇ ਜਿਹੜੇ ਇੱਥੇ ਸੰਗਤਾਂ ਨੇ ਇਸ ਕੈਂਪ ਵਿੱਚ ਦਸਤਾਰਾਂ ਸਜਾ ਰਹੇ ਨੇ, ਹੋਰਨਾਂ ਲੋਕਾਂ ਨੂੰ ਦਸਤਾਰਾਂ ਸਜਾਉਣ ਲਈ ਪ੍ਰੇਰਿਤ ਕਰ ਰਹੇ ਨੇ, ਤਾਂ ਜੋ ਨੌਜਵਾਨ ਪੀੜ੍ਹੀ ਹੈ ਜਿਹੜੀ, ਹੋਰ ਸੰਗਤ ਹੈ ਜਿਹੜੀ, ਉਹਨਾਂ ਨੂੰ ਵੀ ਸਿੱਖੀ ਨਾਲ ਜੋੜਿਆ ਜਾ ਸਕੇ। ਕਿਸ ਤਰ੍ਹਾਂ ਦਾ ਉਤਸ਼ਾਹ ਜਿਹੜਾ ਦੇਖਣ ਨੂੰ, ਕਿੱਥੇ ਕਿੱਥੇ ਤੁਸੀਂ ਇਹ ਕੈਂਪ ਲਗਾਉਂਦੇ ਹੈਗੇ ਹੋ? ਅੱਜ ਵਿਸਾਖੀ ਮੌਕੇ ਲਾਇਆ ਹੈਗਾ, ਹੋਰ ਵੀ ਕਿਤੇ ਕਿੱਥੇ ਲਗਾਉਂਦੇ ਹੋ ਪਿੰਡਾਂ 'ਚ ਵੀ, ਤਾਂ ਜੋ ਨੌਜਵਾਨ ਪੀੜ੍ਹੀ ਹੋਰ ਦਸਤਾਰਾਂ ਵੱਲ ਪ੍ਰੇਰਿਤ ਹੋ ਸਕੇ?
ਬਿਲਕੁਲ ਜੀ, ਪਿੰਡਾਂ ਦੇ ਵਿੱਚ ਵੀ ਦਸਤਾਰ ਸਿਖਲਾਈ ਕੈਂਪ ਚੱਲਦੇ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਸਾਡੇ ਦਸਤਾਰ ਸਿਖਲਾਈ ਕੈਂਪ ਪਿਛਲੇ 10-12 ਸਾਲ ਤੋਂ ਚੱਲ ਰਹੇ ਨੇ। ਜਿੱਥੇ ਤਖਤਾਂ ਤੇ ਵੀ ਆ, ਉੱਥੇ ਆ ਮੁੰਡੇ ਸੇਵਾ ਕਰਦੇ ਨੇ ਜ਼ਿਆਦਾਤਰ। ਤਾਰੂ ਸਿੰਘ ਬਠਿੰਡੇ ਦਾ ਇੱਕ ਕਲੱਬ ਹੈ, ਉਹਦੇ ਤਹਿਤ ਤੇ ਬਹੁਤ ਵਧੀਆ ਹੁੰਗਾਰਾ ਮਿਲਦਾ ਗਾ। ਜਿਹੜੇ ਬੱਚੇ ਸਿੱਖੀ ਵਿਰਾਸਤ ਨਾਲੋਂ ਟੁੱਟ ਚੁੱਕੇ ਸੀਗੇ, ਨਸ਼ਿਆਂ ਦੇ ਵਿੱਚ ਜਾ ਚੁੱਕੇ ਸੀਗੇ, ਉਹ ਬੱਚੇ ਦੁਬਾਰੇ ਜੁੜ ਰਹੇ ਨੇ। ਜਿਹੜੇ ਬੱਚੇ ਇੱਕ ਵਾਰੀ ਸਿਰ ਤੇ ਦਸਤਾਰ ਸਜਾਉਣ ਲੱਗ ਗਿਆ, ਉਹ ਕੇਸ ਵੀ ਰੱਖੂਗਾ, ਦਾੜਾ ਵੀ ਸਜੂਗਾ, ਯਾਨੀ ਕਿ ਉਹ ਮੁੜ ਕੇ ਪੰਥ ਨਾਲ ਜੁੜੂਗਾ ਹੀ ਜੁੜੂਗਾ। ਤੇ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣ, ਤਾਂ ਕਿ ਜਿਹੜੇ ਬੱਚਿਆਂ ਨੂੰ ਉਹ ਵੱਡੇ ਪੱਧਰ ਤੇ ਸਿੱਖੀ ਦੇ ਤਰਫ ਮੋੜ ਸਕਣ। ਇਹ ਉਹ ਤੇ ਟੋਟਲ ਸੰਗਤ ਨੂੰ, ਦੇਸਾਂ ਵਿਦੇਸਾਂ ਵਿੱਚ ਬੈਠੀ ਸੰਗਤ ਨੂੰ Khalsa Sajna Diwas ਦੀਆਂ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਸਾਡੇ ਗਰੀਬ ਸਿੱਖਾਂ ਤੇ ਪਾਤਸ਼ਾਹ ਨੇ ਕਿਰਪਾ ਕਰੀ ਹੈ, ਕਿਉਂਕਿ ਮਨੂ ਸਮ੍ਰਿਤੀ ਦੇ ਮੁਤਾਬਕ ਅਸੀਂ ਸਾਰੀ ਨੀਚ ਜਾਤ ਦੇ ਵਿੱਚ ਆਉਂਦੇ ਸੀਗੇ, ਜਿਨ੍ਹਾਂ ਦੀ ਕੋਈ ਇੱਜ਼ਤ ਨਹੀਂ ਸੀਗੀ ਉਸ ਸਮੇਂ, ਪਰ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕਰੀ, ਸਾਨੂੰ ਸਿੰਘ ਦਾਤ ਦਿੱਤੀ ਸਿੱਖੀ ਦੀ, ਸਿੰਘ ਸਜਾਇਆ, ਤਾਂ ਕਰਕੇ ਅੱਜ ਆ ਤਾਜ ਬਖਸ਼ਿਆ। ਉਹਨਾਂ ਦੇ ਅਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਇੱਕ ਵਾਰੀ ਫੇਰ ਸਾਰੀ ਸੰਗਤ ਨੂੰ Khalsa Sajna Diwas ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਸ ਧਰਤੀ ਤੇ ਜਦੋਂ ਮਹਾਰਾਜ ਨੇ ਪੰਜ ਸੀਸ ਮੰਗੇ ਸੀਗੇ, ਉਦੋਂ ਵੱਖ-ਵੱਖ ਜਾਤਾਂ ਦੇ ਲੋਕ ਉਰੇ ਆਏ। ਕੋਈ ਹਿੰਦੂ ਆਇਆ, ਕੋਈ ਸਿੱਖ ਆਇਆ, ਕੋਈ ਸੁਨਿਆਰ ਆਇਆ, ਕੋਈ ਐਸੀ ਧਰਮ ਦੇ ਐਸੀ ਜਾਤ ਦਾ ਆਇਆ, ਪਰ ਇਸ ਧਰਤੀ ਤੇ ਉਦੋਂ ਬਾਅਦ ਇੱਕ ਹੀ ਚੀਜ਼ ਵਾਪਸ ਮੁੜੀ, ਉਹ ਸੀਗਾ ਸਿੱਖ, ਕਿਉਂਕਿ ਸਿੱਖ ਦੀ ਕੋਈ ਜਾਤ ਨਹੀਂ। ਇਹ ਗੁਰੂ ਦੀ ਬਹੁਤ ਵੱਡੀ ਸਾਡੇ ਤੇ ਕਿਰਪਾ ਹੈ, ਸਾਨੂੰ ਜਿਹੜਾ ਤਾਜ ਬਖਸ਼ਿਆ, ਅਸੀਂ ਉਸ ਦਾ ਸ਼ੁਕਰਾਨਾ ਕਰਦੇ ਹਾਂ ਸਾਰੇ ਜਾਣੇ, ਸਾਰੇ ਵੀਰ।
ਬਿਲਕੁਲ, ਇਹ ਨੌਜਵਾਨ ਜਿੱਥੇ ਅੱਜ ਵਿਸਾਖੀ ਮੌਕੇ ਹੋਰਨਾਂ ਨੌਜਵਾਨਾਂ ਨੂੰ ਦਸਤਾਰ ਸਜਾਉਣ ਲਈ ਪ੍ਰੇਰਿਤ ਕਰ ਰਹੇ ਨੇ, ਉੱਥੇ ਪਿੰਡਾਂ ਵਿੱਚ ਵੀ ਕੈਂਪ ਲਗਾ ਕੇ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਮਨੀਸ਼ ਗਰਗ, PTC news, Damdama Sahib, Bathinda.